ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਜਗਮੀਤ ਬਰਾੜ ਨੂੰ ਪਾਰਟੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਜਗਮੀਤ ਬਰਾੜ ਨੇ ਖੁਦ ਇਸ ਦੀ ਪੁਸ਼ਟੀ ਕੀਤੀ ਹੈ। ਦਰਅਸਲ ਜਗਮੀਤ ਬਰਾੜ ਪਿਛਲੇ ਕਾਫੀ ਸਮੇਂ ਤੋਂ ਕੈਪਟਨ ਅਮਰਿੰਦਰ ਸਿੰਘ ਖਿਲਾਫ ਬਿਆਨਬਾਜ਼ੀ ਕਰ ਰਹੇ ਸੀ ਅਤੇ ਕਾਂਗਰਸ ਦਾ ਕੈਪਟਨ ਧੜਾ ਲਗਾਤਾਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾਉਣ ਦੀ ਮੰਗ ਕਰ ਰਿਹਾ ਸੀ। ਪੰਜਾਬ ਕਾਂਗਰਸ ਨੇ ਬਰਖਾਸਤ ਕਰਕੇ ਜਗਮੀਤ ਬਰਾੜ ਨੂੰ ਵੱਡਾ ਝਟਕਾ ਦਿੱਤਾ ਹੈ। ਬਰਾੜ ਦੀ ਬਰਖਾਸਤਗੀ ਤੋਂ ਕੁਝ ਘੰਟੇ ਪਹਿਲਾਂ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਉਡਾਇਆ ਉਹਨਾਂ ਦਾ ਮਜ਼ਾਕ। ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਜਗਮੀਤ ਬਰਾੜ ਦਾ ਨਾਮ ਹੀ ਭੁੱਲ ਗਏ।
ਜਗਮੀਤ ਬਰਾੜ ਨੂੰ ਤੁਸੀਂ welcome ਕਰੋਗੇ ਜੇ ਕਾਂਗਰਸ ਤੋਂ ਬਾਹਰ ਜਾਂਦਾ?
ਸੀ ਜਗਮੀਤ ਬਰਾੜ ਨੂੰ ਕੋਈ welcome ਨਹੀਂ ਕਰਦਾ। ਜਗਮੀਤ ਬਰਾੜ ਨੂੰ ਕੋਈ welcome ਨਹੀਂ ਕਰਦਾ।
ਨਹੀਂ ਜੀ, ਬਰਾੜ ਆ।
ਬਰਾੜ।
ਫਿਰ ਸੁਖਬੀਰ ਸਿੰਘ ਬਾਦਲ ਨੇ ਜਗਮੀਤ ਬਰਾੜ ਨੂੰ ਕਹਿ ਦਿੱਤਾ ਮਿਸਗਾਈਡਡ ਮਿਜ਼ਾਈਲ।
ਜਗਮੀਤ ਬਰਾੜ ਦੀ ਦੀਵਾਰ ਜਿਹੜੀ ਹੈ ਨਾ, ਉਹਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਡਾਇਰੈਕਸ਼ਨ 'ਚ ਉਹ ਮਿਸਗਾਈਡਡ ਮਿਜ਼ਾਈਲ ਹੈ। ਉਹ ਜਿਹਨਾਂ ਨੂੰ ਪਤਾ ਨਹੀਂ ਲੱਗਦਾ ਟਾਰਗੇਟ ਕੁਛ ਹੁੰਦਾ, ਵੱਜਦਾ ਕਿਤੇ ਹੈ, ਚੱਲਦਾ ਕਿਹੜੀ ਡਾਇਰੈਕਸ਼ਨ 'ਚ ਹੈ, ਲੈਂਡ ਕਿਤੇ ਕਰਦਾ ਹੈ। ਤੁਸੀਂ ਹੁਣੀ ਤਾਂ ਮਿੰਨਤਾਂ ਕਰਕੇ ਕਾਂਗਰਸ ਵੜਿਆ। ਇਹਨੂੰ ਤਾਂ ਬੇਸਿਕਲੀ ਹੁਣ ਤੁਸੀਂ ਹਾਲਾਤ ਵੀ ਦੇਖੋ ਕਾਂਗਰਸ ਦੀ, ਆਹ ਤਾਂ ਹਾਲਾਤ ਹੋਈ ਪਈ ਹੈ।